ਇਸ ਸਮਾਰੋਹ ਦੇ ਵਿੱਚ ਸ਼ਾਮਲ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਬਹੁਤ ਹੀ ਸਤਿਕਾਰਤ ਰਿਸ਼ਤੇਦਾਰ ਤੇ ਉਦੋਂ ਵੀ ਪਹਿਲਾਂ ਅੱਜ ਦੇ ਮੁੱਖ ਮਹਿਮਾਨ ਸਾਡੇ ਬ੍ਰਦਰ ਇਨ ਲਾ ਹੀਰਾ ਸਿੰਘ ਸਤੌਜ ਲਿਖੀ ਹੈ ਤੁਸੀਂ, ਕਿਉਂਕਿ ਜਦੋਂ ਇਹ ਅੱਖਰ ਵਰਤਦੇ ਆ, ਹੁਣ ਥੋੜਾ ਜਿਹਾ ਲੋਕ ਸਤੌਜ ਅੱਖਰ ਤੋਂ ਘਬਰਾਉਣ ਲੱਗ ਗਏ। ਤਾਂ ਨਾਲ ਹੀ ਮੇਰੀ ਭੈਣ ਬੈਠੀ ਹੈ ਕਮਲੇਸ਼ ਕੌਰ, ਤੇ ਮੇਰੇ ਸਾਹਮਣੇ ਉਹ ਲੋਕ ਬੈਠੇ ਐ ਜਿਨ੍ਹਾਂ ਕਰਕੇ ਅਸੀਂ ਬਣੇ। ਮੇਰੇ ਫਾਦਰ ਸਾਹਿਬ ਬੈਠੇ ਐ ਸਰਦਾਰ ਦਰਬਾਰਾ ਸਿੰਘ, ਐਸਡੀਸੀ ਬਿਜਲੀ ਬੋਰਡ ਵੱਲੋਂ ਅਸੀਂ ਉਹਨਾਂ ਸਮਿਆਂ ਵਿੱਚ ਇੱਥੇ ਆਉਂਦੇ ਰਹੇ। ਮੇਰੀ ਮਾਂ ਬੈਠੀ ਹੈ, ਭਗਵੰਤ ਕੌਰ ਬੈਠੀ ਹੈ, ਮੇਰੇ ਫੁੱਫੜ ਜੀ ਬੈਠੇ ਨੇ ਬਠਿੰਡੇ ਤੋਂ ਅਵਤਾਰ ਸਿੰਘ ਚੌਹਾਨ ਜੀ, ਮੇਰੀ ਸਾਡੀ ਭੂਆ ਜੀ ਬੈਠੇ ਹੈ, ਸਾਡੀਆਂ ਭੈਣਾਂ ਬੈਠੀਆਂ। ਮਤਲਬ ਸਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ, ਕਿਵੇਂ ਨਾ ਕਿਵੇਂ ਸਾਰੇ ਲੋਕਾਂ ਦਾ ਸਾਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਇੱਕ ਯੋਗਦਾਨ ਹੁੰਦਾ ਹੈ, ਤਾਂ ਅਸੀਂ ਜਿਨ੍ਹਾਂ ਕਰਕੇ ਉਰੇ ਹਾਂ। ਦੂਸਰੀ ਗੱਲ, ਇਸ ਮੰਚ ਤੋਂ ਬਹੁਤ ਸਾਰੀਆਂ ਗੱਲਾਂ ਅੱਜ ਦੇ ਸਮੇਂ ਦੀਆਂ ਚੁਣੌਤੀਆਂ ਤੇ ਕੀਤੀਆਂ ਗਈਆਂ, ਤੇ ਹੀਰਾ ਸਿੰਘ ਦੀ ਜ਼ਿੰਦਗੀ ਕੋਈ ਆਮ ਜ਼ਿੰਦਗੀ ਨਹੀਂ ਹੈ। ਜਿਵੇਂ ਮੈਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਅਸੀਂ ਨੇੜੋਂ ਦੇਖਦੇ ਹਾਂ, ਮਹਿਸੂਸ ਕਰਦੇ ਹਾਂ ਕਿ ਮਾਂ-ਬਾਪ ਦੇ ਨਾਲ ਰਹਿ ਕੇ ਤਾਹਾਂ ਜਾਣਾ, ਬੁਲੰਦੀਆਂ ਸੇਵਾਵਾਂ ਨਿਭਾਉਣੀਆਂ ਇੱਕ ਅਲੱਗ ਗੱਲ ਹੈ, ਤੇ ਜਦੋਂ ਮਾਂ-ਬਾਪ ਦਾ ਸਾਇਆ ਨਹੀਂ ਰਹਿੰਦਾ ਤਾਂ ਇਹਨਾਂ ਨੇ ਉਹ ਸਾਰਾ ਕੁਝ, ਜਦੋਂ ਇਹਨਾਂ ਦੇ ਮਾਂ-ਬਾਪ ਇਹਨਾਂ ਦੇ ਸਿਰ ਤੋਂ ਇਹਨਾਂ ਸਾਇਆ ਉੱਠ ਗਿਆ, ਤਾਂ ਇਹਨਾਂ ਨੇ ਪੂਰੇ ਪਰਿਵਾਰ ਨੂੰ ਇੱਕ ਬਤੌਰ ਬਾਪ ਵੀ, ਮਤਲਬ ਮੈਂ ਦੇਖਾਂ, ਇਹ ਪਾਲਣ ਦੀ ਜਿਹੜੀ ਇਹਨਾਂ ਦੀ ਸਮਰੱਥਾ ਮੈਂ ਦੇਖੀ ਹੈ। ਤੇ ਦੂਸਰੀ ਗੱਲ, ਇਹਨਾਂ ਵਿੱਚ ਫੱਕਰਪਣਾ ਬਹੁਤ ਹੈ। ਇਹ ਮੈਂ ਨਾ ਇੱਕ ਗੱਲ ਤੋਂ ਤੁਹਾਨੂੰ ਇਹ ਅਹ, ਮੇਰੇ ਮਿੱਤਰ ਨੇ ਰਵਿੰਦਰਜੀਤ ਸਿੰਘ, ਐਨਫੋਰਸਮੈਂਟ ਚ ਹੁੰਦੇ, ਉਹ ਕਿਤੇ ਉਰੇ ਆਏ, ਚਲੋ ਅਫਸਰ ਆਉਂਦੇ ਨੇ, ਚੈੱਕ ਕਰਦੇ ਆ। ਉਹ ਮੈਨੂੰ ਉਹਨਾਂ ਨੇ ਫੋਨ ਕੀਤਾ, ਮੇਰੇ ਆੜੀ ਵੀ ਹੈ, ਮਿੱਤਰ ਹੈ ਵਧੀਆ। ਉਹ ਕਹਿੰਦੇ ਵੀ ਇਹ ਹੀਰਾ ਸਿੰਘ ਤਾਂ ਵੀ ਕੋਈ ਸਮਾਨ ਦਾ ਹਿਸਾਬ ਹੀ ਨਹੀਂ ਰੱਖਦੇ। ਮੈਂ ਕਿਹਾ ਕਿਵੇਂ? ਉਹ ਕਹਿੰਦੇ ਇਹਨਾਂ ਦਾ ਸਮਾਨ ਨਹੀਂ ਪੂਰਾ ਹੋਣਾ। ਕਹਿੰਦੇ ਜਦੋਂ ਇਹ ਰਿਟਾਇਰ ਹੋਣਗੇ, ਮੈਨੂੰ ਤਾਂ ਲੱਗਦਾ ਇਹਨਾਂ ਨੂੰ ਦੇ ਕੇ ਜਾਣਾ ਪਊ। ਚਲੋ ਮੈਂ ਇਹਨਾਂ ਨਾਲ ਵੀ ਸਾਂਝੀ ਕੀਤੀ, ਪਰ ਇਹਨਾਂ ਨੇ ਬੜੀ ਇਹ ਗੱਲ ਨੂੰ ਉਸ ਰੂਪ 'ਚ ਲਿਆ ਕਿ ਜਿਹੜੇ ਲੋਕ ਸਾਡੇ ਕੋਲ ਆਉਂਦੇ ਐ, ਉਹ ਕਿਸੇ ਨਾ ਕਿਸੇ ਰੂਪ 'ਚ ਲੋੜਵੰਦ ਹੁੰਦੇ ਨੇ। ਮੰਨ ਲਓ ਕਿਸੇ ਨੂੰ ਡੇਢ ਫੁੱਟ ਤਾਰ ਦੀ ਲੋੜ ਹੈ, ਜੇ ਤਾਂ ਤੁਸੀਂ ਦੇਤੀ ਤਾਂ ਤਾਂ ਬਹੁਤ ਵਧੀਆ ਹੈ, ਤਾਂ ਜੇ ਤੁਸੀਂ ਨਹੀਂ ਦਿੱਤੀ, ਕਿਤੇ ਨਾ ਕਿਤੇ ਤੁਹਾਡੇ ਪੱਖ 'ਚ ਭੁਗਤਦੇ ਵੀ ਹੈ। ਇਹ ਨਹੀਂ ਗੱਲ ਹੈਗੀ, ਕਿਉਂਕਿ ਜਿਹੋ ਜਿਹੀਆਂ ਗੱਲਾਂ ਉਰੇ ਕੀਤੀਆਂ ਗਈਆਂ, ਉਹ ਸਾਰੇ ਸਾਥੀ ਅਸੀਂ ਇਕੱਠੇ ਕੰਮ ਕਰਦੇ ਹਾਂ ਤੀਹ ਚੌਂਤੀ ਪੈਂਤੀ ਸਾਲਾਂ ਤੋਂ। ਅਸੀਂ ਇਸ ਬੋਰਡ ਨੂੰ ਜਦੋਂ ਅਸੀਂ ਆਉਂਦੇ ਬਿੱਲ ਭਰਨ, ਅਸੀਂ ਬਿੱਲ ਭਰਨ ਵਾਲੇ ਥੋੜੇ ਹੋਇਆ ਕਰਦੇ ਸੀ, ਜਦੋਂ ਕਿ ਉਹਦੇ ਮੁਲਾਜ਼ਮਾਂ ਦੇ ਵੱਡੇ ਵੱਡੇ ਟੋਲੇ ਬੈਠੇ ਸੀ, ਤਾਂ ਮਨ ਗਦਗਦ ਹੁੰਦਾ ਸੀ ਜਦੋਂ ਬੋਰਡ ਹੁੰਦਾ ਸੀ। ਤਾਂ ਜਦੋਂ ਟੁੱਟਿਆ, ਅਸੀਂ ਵੀ ਕੋਸ਼ਿਸ਼ ਕੀਤੀ ਜਿੰਨੀ ਸਾਡੀ ਸਮਰੱਥਾ ਸੀ।
ਚੱਲ ਹੋਰ ਤੂੰ ਫੜ ਲੈ, ਫਿਰ ਲੇਟ ਹੋ ਜੂਗਾ।
ਇੱਕ ਨਾਲ ਮਹਿਕਮਾ
ਕਿੰਨਾ ਟਾਈਮ ਹੋ ਗਿਆ? ਕਿਆਈ ਨਾਲ ਪਾ ਦੇ, ਕਿਆਈ ਨਾਲ ਪਾ ਦੇ।
ਇੱਕ ਜਣੇ ਤੂੰ ਇੱਧਰ ਆ ਜੀ, ਇੱਧਰ ਆ ਜੀ। ਹਾਂ, ਚਾਰ ਚਾਰ ਜਣੇ ਆ ਜੀ। ਹਾਂਜੀ, ਸਾਹਮਣੇ ਸਰ। ਹਾਂਜੀ ਹਾਂਜੀ, ਇੱਧਰ ਆ ਜਾਓ, ਜਦ ਜਦ ਨਾਲ ਹੋ ਜਾਓ। ਹਾਂਜੀ, ਸਾਹਮਣੇ ਜੀ। ਹਾਂਜੀ ਸਰ, ਹੋਰ ਜੀ। ਹਾਂਜੀ, ਸਾਹਮਣੇ ਜੀ।
ਮਾਸੀ ਦੇ ਬਾਅਦ ਮਾਸੀ।
ਹਾਂਜੀ, ਦੇਖੋ ਸਾਹਮਣੇ। ਹਾਂਜੀ, ਸਾਹਮਣੇ ਦੇਖਿਓ।
ਨੌ ਪੜ੍ਹਦੇ, ਦੋ ਤਿੰਨ ਵਾਰ ਕੱਢਤੇ ਆਨੋ ਮਰ ਜਾਣੇ ਹਮਾਂ ਹਾਲ।
ਹਾਂਜੀ ਸਰ। ਮਨਵੀਰ ਆ ਦੇਖੋ ਸਾਹਮਣੇ ਜੀ, ਇੱਕ ਮਿੰਟ। ਹੈਲੋ। ਹਾਂਜੀ, ਨਾਲ ਹੋ ਜੀ, ਤੁਸੀਂ ਵੀ ਨਾਲ ਹੀ ਹੋ। ਹਾਂਜੀ, ਨਾਲ ਹੋ ਜੀ। ਹਾਂਜੀ ਮੈਮ, ਦੇਖੋ, ਹਾਂਜੀ, ਨਾਲ ਹੋ ਜੀ। ਹਾਂਜੀ, ਸਾਹਮਣੇ ਜੀ। ਹਾਂਜੀ ਸਰ, ਸਾਹਮਣੇ ਸਾਹਮਣੇ ਦੇਖੋ ਸਰ।
ਛੋਟਾ ਸਿੰਘ ਆ ਸਾਡੇ ਕੋਲ ਤੇ ਫੋਟੋ ਕਰਦੀ ਪਈ ਆ।
ਹਾਂਜੀ, ਨਾਲ ਹੋ ਜਾਓ ਸਰ, ਸਾਰੇ ਜਣੇ ਆ ਜਾਓ। ਕੋਈ ਨਹੀਂ, ਕੋਈ ਨੀ, ਠੀਕ ਹੈ ਜੀ, ਨਾਲ ਹੋ ਜਾਓ। ਹਾਂਜੀ, ਮੈਂ ਵੀ ਬੜੇ ਹਰ ਸ਼ੁਰੂ ਕਰ ਲਓ, ਹੋਰ ਹਾਰਦਿਕ ਪਿੱਛੇ ਕਰੋ।